ਕਿਸ ਤਰ੍ਹਾਂ ਖਿਆਲ ਆਇਆ ਕਿ ਇਸ ਚੋਣ ਅਖਾੜੇ 'ਚ ਉਤਰਿਆ ਜਾਵੇ? ਕਿੱਦਾਂ ਖਿਆਲ ਆਇਆ ਵੀ ਆਹ ਮੁੱਦੇ ਲਏ ਜਾਣ? ਕਿਹੜੇ ਕਿਹੜੇ ਮੁੱਦੇ ਲੈ ਕੇ ਆਏ, ਸੋਚ ਕੀ ਲੈ ਕੇ ਆਏ?
ਮੁੱਦੇ ਤਾਂ ਸਭ ਤੋਂ ਵੱਡੀ ਗੱਲ ਮੈਡੀਕਲ ਇਸ਼ੂ ਦਾ, ਤੇ ਐਜੂਕੇਸ਼ਨ ਤਾਂ ਹੈ ਹੀ ਨਹੀਂ ਆ, ਤੇ ਨਸ਼ਾ ਇੰਨਾ ਆ, ਪੁੱਛੋ ਕੁਛ ਨਾ। ਤੇ ਕਿ ਚਲੋ ਤੁਹਾਡੇ ਮਕੌੜੇ ਪੱਤਨ ਦੇ ਪੁਲ ਦੀ ਗੱਲ ਕਰੀਏ, ਬੜੇ ਐਮਪੀਜ਼ ਆਏ ਨੇ, 11 ਵਾਰ ਤੋਂ ਕਾਂਗਰਸ ਆਈ ਹੈ, ਪੰਜ ਵਾਰ ਤੋਂ ਬੀਜੇਪੀ ਆਈ ਹੈ, ਇੱਕ ਵਾਰ ਤੋਂ ਜਨਤਾ ਪਾਰਟੀ ਆਈ ਹੈ। ਜੇ ਹਜੇ ਵੀ 75 ਸਾਲਾਂ 'ਚ ਪੁਲ ਨਹੀਂ ਬਣਿਆ, ਹੁਣ ਝੂਠੇ ਲਾਰੇ ਦੇ ਕੇ ਹੁਣ ਕਾਹਦਾ ਪੁਲ ਬਣ ਜਾਣਾ ਸੀ?
ਕੀ ਫਰਕ ਦੇਖਿਆ ਐਨਜੀਓ ਚਲਾ ਕੇ ਸੇਵਾ ਕਰਨ 'ਚ ਔਰ ਸਿਆਸਤ 'ਚ?
ਜਦ ਭੈਣਾਂ ਦੇ 13-13, 14-14 ਸਾਲ ਦੇ ਮੁੰਡੇ, ਭੈਣਾਂ ਦੇ ਭਰਾ ਮਰ ਜਾਂਦੇ ਸੀਗੇ, ਉਹ ਮੈਨੂੰ ਬੁਲਾਉਂਦੀਆਂ ਸੀ ਨਾ, ਤਾਂ ਉਹਨਾਂ ਦੇ ਸਿਵਿਆਂ ਦੀ ਸੇਕ ਵੀ ਮੈਂ ਸੇਕਿਆ ਏ ਕੋਲ ਖੜ੍ਹ ਕੇ। ਤਾਂ ਮੈਨੂੰ ਸਿਆਸੀ ਰੋਟੀਆਂ ਮੈਂ ਨਹੀਂ ਸੇਕਣੀਆਂ। ਆਪ ਇਹ ਗੱਲ ਤਾਂ ਮੁਹੱਲਾ ਕਲੀਨਿਕ ਦੀ ਕਰ ਰਹੇ, ਇਹਨਾਂ ਕੋਲ ਤਾਂ ਬਟਾਲੇ ਦਾ ਸਰਕਾਰੀ ਹਸਪੀਟਲ ਦੀ ਸਾਫ਼ ਸਫਾਈ ਵੀ ਨਹੀਂ ਹੋਈ। ਬਾਕੀ ਮੈਂ ਆਪ ਜੀ ਨੂੰ ਦੱਸਣਾ ਚਾਹੁੰਦੀ ਹਾਂ ਕਿ ਇਹਨਾਂ ਦਾ ਵੀ ਸਾਰਿਆਂ ਨੇ ਮੈਨੀਫੈਸਟੋ ਦੇਖਿਆ ਏ ਔਰ ਮੇਰਾ ਵੀ ਦੇਖੋ।
ਅਕਸਰ ਅਸੀਂ ਆਪਣੇ ਚੈਨਲ ਤੇ ਕਿਸੇ ਨਾ ਕਿਸੇ ਸਿਆਸੀ ਸ਼ਖਸੀਅਤ ਨੂੰ ਦਿਖਾਉਂਦੇ ਰਹਿੰਦੇ ਹਾਂ। ਅੱਜ ਵੀ ਗੱਲਬਾਤ ਕਰਾਂਗੇ, ਸਾਡੇ ਨਾਲ ਗੁਰਪ੍ਰੀਤ ਕੌਰ ਹੋਣੀ ਮੌਜੂਦ ਆ, ਜਿਹੜੇ ਕਿ ਆਜ਼ਾਦ ਇਲੈਕਸ਼ਨ ਲੜਦੇ ਪਏ ਆ। ਕਿਸ ਸੋਚ ਦੇ ਨਾਲ ਇਲੈਕਸ਼ਨ ਲੜੀ ਔਰ ਕਿਸ ਸੋਚ ਦੇ ਨਾਲ ਮੁੱਦੇ ਲੈ ਕੇ ਅੱਗੇ ਵਧੇ, ਗੱਲਬਾਤ ਕਰਾਂਗੇ ਗੁਰਪ੍ਰੀਤ ਬਾਜਵਾ ਹੋਰਾਂ ਨਾਲ। ਔਰ ਖਾਸ ਗੱਲ ਇਹ ਹੈ ਕਿ ਟ੍ਰੈਜਡੀ ਹੋ ਗਈ ਘਰ ਦੇ ਵਿੱਚ, ਦੁੱਖ ਵੱਡਾ ਸੀ, ਪਰ ਫਿਰ ਵੀ ਹੌਸਲਾ ਨਹੀਂ ਹਾਰਿਆ, ਚੋਣ ਪ੍ਰਚਾਰ ਵੀ ਸ਼ੁਰੂ ਕਰ ਦਿੱਤਾ। ਉਸ ਦੁੱਖ ਦਾ ਵੀ ਜ਼ਿਕਰ ਕਰਾਂਗੇ ਆਪਣੀ ਇੰਟਰਵਿਊ ਦੇ ਵਿੱਚ ਔਰ ਗੱਲਬਾਤ ਵੀ ਕਰਾਂਗੇ ਗੁਰਪ੍ਰੀਤ ਕੌਰ ਹੋਰਾਂ ਨਾਲ। ਗੁਰਪ੍ਰੀਤ ਜੀ, ਕਿਸ ਤਰ੍ਹਾਂ ਖਿਆਲ ਆਇਆ ਕਿ ਇਸ ਚੋਣ ਅਖਾੜੇ 'ਚ ਉਤਰਿਆ ਜਾਵੇ? ਕਿੱਦਾਂ ਖਿਆਲ ਆਇਆ ਵੀ ਆਹ ਮੁੱਦੇ ਲਏ ਜਾਣ? ਕਿਹੜੇ ਕਿਹੜੇ ਮੁੱਦੇ ਲੈ ਕੇ ਆਏ, ਸੋਚ ਕੀ ਲੈ ਕੇ ਆਏ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਆਪ ਜੀ ਦਾ ਧੰਨਵਾਦ ਔਰ ਤੁਹਾਡੇ ਚੈਨਲ ਦਾ ਧੰਨਵਾਦ। ਤੇ ਮੁੱਦੇ ਤਾਂ ਸਭ ਤੋਂ ਵੱਡੀ ਗੱਲ ਮੈਡੀਕਲ ਇਸ਼ੂ ਦਾ, ਤੇ ਐਜੂਕੇਸ਼ਨ ਤਾਂ ਹੈ ਹੀ ਨਹੀਂ ਆ, ਤੇ ਨਸ਼ਾ ਇੰਨਾ ਆ, ਪੁੱਛੋ ਕੁਛ ਨਾ। ਤੇ ਜੇ ਦੇਖਿਆ ਜਾਵੇ ਕਿ ਆਪਾਂ ਚੰਦਰਯਾਨ 3 ਦੀ ਗੱਲ ਕਰਦੇ ਹਾਂ, ਆਜ਼ਾਦੀ ਦਾ 75ਵਾਂ ਮਹਾਉਤਸਵ ਮਨਾ ਰਹੇ ਹਾਂ, ਪਰ ਇੱਥੇ ਇਹ ਨਹੀਂ ਪਤਾ ਹੈਗਾ ਕਿ ਜਿਹੜੇ ਸਾਡੇ ਦਰਿਆ ਮਕੌੜੇ ਪੱਤਨ ਤੋਂ ਪੁਲਾਂ ਤੋਂ ਪਾਰ ਬੈਠੀ ਅੱਡੀ ਲੋਕ ਨੇ, ਸਾਡੇ ਆਪ ਦੇ ਜੀ ਨੇ, ਵਾਸੀ ਨੇ ਗੁਰਦਾਸਪੁਰ ਦੇ, ਉਹਨਾਂ ਦੀ ਜ਼ਿੰਦਗੀ ਕੀ ਹੈ। ਨਾ ਉਹਨਾਂ ਦੇ ਕੋਲ ਉੱਥੇ ਪੀਣ ਲਈ ਚੱਜ ਦਾ ਪਾਣੀ ਹੈ, ਮੋਬਾਈਲ ਟਾਵਰ ਨਹੀਂ ਹੈ, ਮੋਬਾਈਲ ਉਹਨਾਂ ਦੇ ਨੈਟਵਰਕ ਨਹੀਂ ਆਉਂਦਾ ਹੈਗਾ, ਪੁਲ ਤਾਂ ਹੈ ਹੀ ਨਹੀਂ, ਸੜਕਾਂ ਤਾਂ ਭੁੱਲ ਹੀ ਜਾਓ। ਤੇ ਇਹ ਵੀ ਇੱਕ ਮੁੱਦੇ ਰਹੇ ਆ ਖਾਸ ਤੌਰ ਤੇ।
ਜਦੋਂ ਫਿਰ ਤੁਸੀਂ ਮਕੌੜਾ ਆਪ ਵਿਜ਼ਿਟ ਕੀਤਾ, ਕੀ ਕੀ ਕਿਹਾ ਲੋਕਾਂ ਨੇ?
ਮੈਂ ਤੇ ਮਕੌੜਾ ਅੱਜ ਤੋਂ 1.5 ਸਾਲ ਪਹਿਲਾਂ ਵੀ ਕਰਿਆ। ਮਕੌੜੇ ਪੱਤਨ ਦੇ ਉਰਲੀ ਸਾਈਡ ਸਕੂਲ ਹੈ, ਸਕੂਲ ਦੇ ਨਾਲ ਇੱਕ ਸਰਪੰਚ ਸਾਹਿਬ ਦਾ ਘਰ ਹੈ। ਮੈਨੂੰ ਵੀਰ ਜੀ ਦਾ ਨਾਮ ਨਹੀਂ ਪਤਾ, ਛੋਟੀ ਜਿਹੀ ਉਮਰ ਤੋਂ ਨੇ ਕਾਂਗਰਸ ਪਾਰਟੀ ਤੋਂ, ਮੇਰੇ ਹਿਸਾਬ ਨਾਲ ਮੈਨੂੰ ਹੁਣ ਪਤਾ ਲੱਗਿਆ ਉਹ ਸੰਬੰਧ ਰੱਖਦੇ ਨੇ। ਤੇ ਮੈਂ ਉੱਥੇ ਆਪਦੇ ਇਲਾਕੇ ਦੀ ਸਾਧ ਸੰਗਤ ਦੇ ਨਾਲ ਗਈ, 1.5-2 ਸਾਲ ਪਹਿਲਾਂ ਦੀ ਗੱਲ ਦੱਸ ਰਹੀ ਹਾਂ ਨਾ। ਮੇਰਾ ਉਦੋਂ ਤਾਂ ਇਲੈਕਸ਼ਨ ਦਾ ਵਿਚਾਰ ਵੀ ਨਹੀਂ ਸੀਗਾ। ਮੈਂ ਇਹ ਸੋਚਿਆ ਕਿ ਮੈਂ ਇੱਕ ਟਰਸਟ ਚਲਾ ਰਹੀ ਹਾਂ, ਚਾਰ ਸਾਹਿਬਜ਼ਾਦਾ ਫਾਊਂਡੇਸ਼ਨ, ਐਜ਼ ਉਹਦੀ ਪ੍ਰਧਾਨ। ਉਹਦੇ ਵਿੱਚ ਮੈਂ ਕੰਮ ਕਰਦੀ ਸੀ, ਘਰ ਘਰ ਸਾਹਿਬਜ਼ਾਦੇ, ਹਰ ਘਰ ਸਾਹਿਬਜ਼ਾਦੇ ਮੁਹਿੰਮ ਚਲਾਉਂਦੀ ਸੀ। ਉਹਦੇ ਬਿਹਾਫ 'ਤੇ ਮੈਨੂੰ ਦਿੱਲੀ ਬੁਲਾਇਆ ਗਿਆ ਅਤੇ ਦਿੱਲੀ ਉੱਥੇ ਮਿਨਿਸਟਰਸ ਨੂੰ ਜਦ ਮਿਲੀ, ਉਹਨਾਂ ਦੀਆਂ ਵਾਈਫਸ ਨੂੰ ਮਿਲੀ, ਮੈਂ ਉਹਨਾਂ ਨੂੰ ਮੈਂ ਦੱਸਿਆ, ਉਹਨਾਂ ਦੀਆਂ ਮਿਸਿਸ ਨੂੰ, ਕਿ ਮੈਂ ਗੁਰਦਾਸਪੁਰ ਤੋਂ ਹਾਂ, ਤੁਹਾਡਾ MP ਹੈ ਲੋਕਲ, ਸਾਡੇ ਆਹ ਨਿੱਕੇ ਨਿੱਕੇ ਮੁੱਦੇ ਆ। ਤਾਂ ਮੈਂ ਉੱਧਰ ਦੇ ਸਰਪੰਚ ਸਾਹਿਬ ਨੂੰ ਆ ਕੇ ਮਿਲ ਕੇ ਆਖਿਆ ਕਿ ਚਲੋ ਤੁਹਾਡੇ ਮਕੌੜੇ ਪੱਤਨ ਦੇ ਪੁਲ ਦੀ ਗੱਲ ਕਰੀਏ। ਬੜੇ MPs ਆਏ ਨੇ, 11 ਵਾਰ ਤੋਂ ਕਾਂਗਰਸ ਆਈ ਹੈ, ਪੰਜ ਵਾਰ ਤੋਂ BJP ਆਈ ਹੈ, ਇੱਕ ਵਾਰ ਤੋਂ ਜਨਤਾ ਪਾਰਟੀ ਆਈ ਹੈ। ਜੇ ਹਜੇ ਵੀ 75 ਸਾਲਾਂ 'ਚ ਪੁਲ ਨਹੀਂ ਬਣਿਆ, ਹੁਣ ਝੂਠੇ ਲਾਰੇ ਦੇ ਕੇ ਹੁਣ ਕਾਹਦਾ ਪੁਲ ਬਣ ਜਾਣਾ ਸੀਗਾ? ਤੇ ਫਿਰ ਮੈਂ ਉਹਨਾਂ ਨੂੰ ਆਖਿਆ ਚਲੋ ਨਾਲ, ਪਰ ਉਹ ਨਾਲ ਨਹੀਂ ਤੁਰੇ, ਉਹਨਾਂ ਨੇ ਗੱਲ ਟਾਲਤੀ ਸਾਡਾ 2 ਮਹੀਨਿਆਂ 'ਚ, 4 ਮਹੀਨਿਆਂ 'ਚ। ਮੈਂ ਕਿਹਾ ਵੀਰ ਜੀ, 6 ਮਹੀਨੇ ਦਾ ਟਾਈਮ ਲੈ ਲਓ, ਸਾਲ ਦਾ ਲੈ ਲਓ, ਫਿਰ ਵੀ ਤੁਸੀਂ ਆ ਜਿਆ ਜੇ, ਆਪਾਂ ਚੱਲਾਂਗੇ ਨਾਲ ਇਕੱਠੇ ਹੋ ਕੇ। ਉਸ ਤੋਂ ਬਾਅਦ ਹੁਣ ਮੈਂ ਉੱਥੇ ਵਿਜ਼ਿਟ ਕਰਿਆ ਤਿੰਨ ਵਾਰ, ਤਾਂ ਤੀਸਰੀ ਵਾਰ 'ਚ ਮੈਂ ਫਾਈਨਲ ਮੀਟਿੰਗ ਕਰਕੇ ਉਹਨਾਂ ਨੇ ਮੈਨੂੰ ਸਾਰੀ ਸਾਧ ਸੰਗਤ ਨੇ
NGO ਚਲਾਉਂਦੇ ਚਲਾਉਂਦੇ ਤੁਸੀਂ ਚੋਣ ਅਖਾੜੇ 'ਚ ਆ ਗਏ। ਕੀ ਫਰਕ ਦੇਖਿਆ NGO ਚਲਾ ਕੇ ਸੇਵਾ ਕਰਨ 'ਚ ਔਰ ਸਿਆਸਤ 'ਚ?
ਹੌਸਲਾ ਮਿਲਿਆ। ਸ਼ਾਇਦ ਜੇ ਚਾਰ ਸਾਹਿਬਜ਼ਾਦੇ ਫਾਊਂਡੇਸ਼ਨ ਦੀ ਜਿਹੜੇ ਡਾਇਰੈਕਟਰ ਨੇ ਜਾਂ ਉਹਨਾਂ ਦੇ ਫਾਊਂਡਰ ਨੇ, ਤੇ ਉਹ ਮੈਨੂੰ ਨਾ ਮੇਰੀ ਝੋਲੀ ਇੰਨਾ ਪਿਆਰ ਪਾਉਂਦੇ, ਤੇ ਮੈਨੂੰ ਨਹੀਂ ਲੱਗਦਾ ਸੀ ਮੈਨੂੰ ਛੋਟੀਆਂ ਛੋਟੀਆਂ ਮੁਸ਼ਕਲਾਂ ਪਤਾ ਲੱਗਣੀਆਂ ਸੀਗੀਆਂ। ਲੋਕਾਂ 'ਚ ਜਾ ਕੇ ਵਿਚਰਨਾ, ਸਾਧ ਸੰਗਤ ਨੂੰ ਮਿਲਣਾ, ਫਿਰ ਮੈਨੂੰ ਲੱਗਿਆ ਕਿ ਨਹੀਂ, ਮੇਰੇ ਘਰ ਦੀਆਂ ਮੁਸ਼ਕਲਾਂ ਬਹੁਤ ਛੋਟੀਆਂ ਰਹਿ ਗਈਆਂ। ਜਦ ਭੈਣਾਂ ਦੇ 13-13, 14-14 ਸਾਲ ਦੇ ਮੁੰਡੇ, ਭੈਣਾਂ ਦੇ ਭਰਾ ਮਰ ਜਾਂਦੇ ਸੀਗੇ, ਉਹ ਮੈਨੂੰ ਬੁਲਾਉਂਦੀਆਂ ਸੀ ਨਾ, ਤਾਂ ਉਹਨਾਂ ਦੇ ਸਿਵਿਆਂ ਦੀ ਸੇਕ ਵੀ ਮੈਂ ਸੇਕਿਆ ਏ ਕੋਲ ਖੜ੍ਹ ਕੇ, ਉਦੋਂ ਦੁੱਖ ਹੋਇਆ ਤੇ ਫਿਰ ਉਦੋਂ ਇਹ ਸੋਚਿਆ ਕਿ ਨਹੀਂ।
ਅੱਜ ਜਦੋਂ ਚੋਣ ਪ੍ਰਚਾਰ ਕਰਦੇ ਕਰਦੇ ਕਹਿੰਦੇ ਪਰਿਵਾਰ 'ਚ ਵੱਡਾ ਭਾਣਾ ਵਾਪਰ ਗਿਆ, ਕੀ ਉਹ ਭਾਣਾ ਸਾਡੇ ਦਰਸ਼ਕਾਂ ਨਾਲ ਵੀ ਸਾਂਝਾ ਕਰੋ ਔਰ ਕਿਸ ਤਰ੍ਹਾਂ ਫਿਰ ਤੁਸੀਂ ਕੁਝ ਸਮਾਂ ਬਾਅਦ ਹੀ ਚੋਣ ਪ੍ਰਚਾਰ ਕਰਨ ਲੱਗੇ?
ਵੈਸੇ ਮੇਰੀ ਸਾਧ ਸੰਗਤ ਚਾਹੇ ਪੰਜਾਬ ਦੀ ਹੋਏ ਪੂਰੇ ਦੀ, ਚਾਹੇ ਦੁਨੀਆ ਦੇਸ਼ ਦੀ ਹੋਵੇ, ਚਾਹੇ ਗੁਰਦਾਸਪੁਰ ਦੀ ਸਾਧ ਸੰਗਤ ਹੋਵੇ, ਉਹ ਜਾਣਦੀ ਹੈ ਕਿ ਮੈਂ ਭਗਤ ਪੂਰਨ ਸਿੰਘ ਜੀ ਨੂੰ ਪੜ੍ਹ ਕੇ ਆਪਦਾ ਜੀਵਨ ਦੀ ਸੇਧ ਮਤਲਬ ਲੈ ਕੇ ਤੁਰਦੀ ਹਾਂ। ਮੈਨੂੰ ਜ਼ਿਆਦਾ ਸ਼ੋਰ ਸ਼ਰਾਬਾ ਪਸੰਦ ਨਹੀਂ ਹੈ। ਸ਼ਾਇਦ ਹੀ ਮੈਂ ਆਪਣੀ ਨਿੱਜੀ ਗੱਲ ਕਿਤੇ ਕਰੀ ਹੋਵੇ, ਪਰ ਅੱਜ ਕਰ ਰਹੀ ਹਾਂ, ਕਿਉਂਕਿ ਮੇਰੇ ਫਾਦਰ ਸਾਹਿਬ ਪੂਰੇ ਹੋ ਗਏ ਆ, ਕੱਲ੍ਹ ਉਹਨਾਂ ਦਾ ਸੰਸਕਾਰ ਹੋਇਆ ਏ। ਥੋੜ੍ਹੇ ਬਹੁਤੇ ਢਿੱਲੇ ਸੀ। ਮੈਂ ਬਟਾਲੇ ਦੇ ਸਰਕਾਰੀ ਹੋਸਪਿਟਲ ਖੁਦ ਲੈ ਕੇ ਆਈ ਹਾਂ, ਜਿੱਥੇ ਵੀਲ ਚੇਅਰ ਵੀ ਨਹੀਂ ਸੀਗੀ। ਤਾਂ ਮੈਨੂੰ ਸਿਆਸੀ ਰੋਟੀਆਂ ਮੈਂ ਨਹੀਂ ਸੇਕਣੀਆਂ। ਇਹ ਗੱਲ ਤਾਂ ਮੁਹੱਲਾ ਕਲੀਨਿਕ ਦੀ ਕਰ ਰਹੇ, ਇਹਨਾਂ ਕੋਲ ਤਾਂ ਬਟਾਲੇ ਦਾ ਸਰਕਾਰੀ ਹੋਸਪਿਟਲ ਦੀ ਸਾਫ਼ ਸਫਾਈ ਵੀ ਨਹੀਂ ਹੋਈ। ਤੇ ਚਲੋ, ਹੁਣ ਤਾਂ ਜੋ ਵਾਹਿਗੁਰੂ ਨੂੰ ਮਨਜ਼ੂਰ ਉਹੀ ਹੋਣਾ।
ਗੱਲ ਕਹਿ ਦੇਣੀ, ਸੁਣ ਲੈਣੀ, ਇਹਦੇ 'ਚ ਜਦੋਂ ਫਿਰ ਤੁਸੀਂ ਆਪਣੇ ਫਾਦਰ ਦਾ ਕ੍ਰੀਮੇਸ਼ਨ ਕਰਕੇ ਚੋਣ ਪ੍ਰਚਾਰ ਚਲੇ ਗਏ, ਆਮ ਲੋਕ ਕਹਿ ਦਿੰਦੇ ਹੌਸਲਾ ਕਰੋ, ਉਦੋਂ ਫਿਰ ਕੀ ਦਿਲ 'ਚ ਖਿਆਲ ਆਇਆ ਜਾਂ ਕਿੰਨਾ ਕੁ ਮਨ ਨੂੰ ਸਮਝਾਇਆ ਕਿ ਇੱਕ ਧੀ ਜਦੋਂ ਆਪਣੇ ਪਿਤਾ ਦਾ ਸੰਸਕਾਰ ਵੇਖਣ, ਫਿਲਮਾਂ 'ਚ, ਡਰਾਮਿਆਂ 'ਚ ਵੇਖਣ ਨੂੰ ਇਹ ਠੀਕ ਲੱਗਦਾ ਕਿ ਉਹਨੇ ਬੜਾ ਅੱਛਾ ਰੋਲ ਕੀਤਾ, ਅਸਲ ਜ਼ਿੰਦਗੀ 'ਚ ਕਿੰਨਾ ਕੁ ਦਰਦ ਮਹਿਸੂਸ ਹੋਇਆ?
ਬਿਲਕੁਲ, ਮੈਂ ਸਾਧ ਸੰਗਤ ਨੂੰ ਵੀ ਅਪੀਲ ਕਰਦੀ, ਜਿੰਨੀ ਮੇਰੇ ਨਾਲ ਜੁੜੀ ਏ, ਤਾਂ ਮੀਡੀਆ ਵੀਰਾਂ ਭੈਣ ਭਰਾਵਾਂ ਨੂੰ ਵੀ ਅਪੀਲ ਕਰਦੀ, ਕਦੇ ਮੇਰੇ ਪਿੰਡ ਜਾਇਓ, ਮੇਰੇ ਨਾਲ ਦੇ ਪਿੰਡਾਂ 'ਚ ਮੇਰੇ ਬਾਰੇ ਪੁੱਛਿਓ ਕਿ ਜਿੰਨਾ ਮੈਂ ਆਪਦੇ, ਵੈਸੇ ਤਾਂ ਹਰ ਕੋਈ ਧੀ ਪੁੱਤ ਆਪਣੇ ਮਾਂ ਪਿਓ ਨੂੰ ਪਿਆਰ ਕਰਦਾ ਏ, ਪਰ ਮੈਂ ਬਹੁਤ ਅਟੈਚ ਰਹੀ ਹਾਂ ਸਭ ਤੋਂ ਵੱਧ ਆਪਣੇ ਫਾਦਰ ਸਾਹਿਬ ਨਾਲ। ਥੋੜ੍ਹੇ ਮੋਟੇ ਢਿੱਲੇ ਮੋਟੇ ਇੱਕ ਦਿਨ ਉਹ ਪਹਿਲਾਂ ਵੀ ਹੋਏ ਸੀ, ਮੈਂ ਮੀਟਿੰਗਾਂ 'ਤੇ ਸੀ, ਆਪਣੀ ਸਾਧ ਸੰਗਤ ਵਿੱਚ ਸੀਗੀ ਅਤੇ ਘਰਦਿਆਂ ਨੂੰ ਕਹਿੰਦੇ ਸੀ ਉਹਨੂੰ ਬੁਲਾ ਦਿਓ, ਮੈਂ ਮਿਲਣਾ ਏ। ਤਾਂ ਲਾਸਟ ਮਤਲਬ ਉਹਨਾਂ ਨੇ ਪਾਣੀ ਮੇਰੇ ਹੱਥੋਂ ਹੀ ਮੂੰਹ 'ਚ ਪਵਾਇਆ ਹੈ ਅਤੇ ਸੋ ਗਏ, ਮਤਲਬ ਫਿਰ ਉਹ ਉੱਠੇ ਹੀ ਨਹੀਂ। ਦੁੱਖ ਤਾਂ ਬਹੁਤ ਹੁੰਦਾ ਏ, ਪਰ ਮੈਨੂੰ ਲੱਗਦਾ ਕਿ ਜੇ ਮੈਂ ਸਾਹਿਬਜ਼ਾਦਿਆਂ ਦੀ ਜਿੱਥੇ ਗੱਲ ਕਰਦੀ ਹਾਂ ਅਤੇ ਜਿੱਥੇ ਮੈਂ ਗੱਲ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਦੀ ਕਰਦੀ ਹਾਂ, ਤਾਂ ਸ਼ਹੀਦ ਸਿੰਘਾਂ ਦੀ ਗੱਲ ਹੁੰਦੀ ਹੈ, ਉੱਥੇ ਫਿਰ ਹੌਸਲਾ ਡਬਲ ਹੁੰਦਾ ਹੈ। ਤਾਂ ਨਿਤਨੇਮ ਕਰੋਗੇ, ਜਿਹੜੀ ਵੀ ਸੰਗਤ ਜੁੜੀ ਹੈ ਨਿਤਨੇਮ ਨਾਲ, ਆਪਣੇ ਆਪਣੇ ਧਰਮ 'ਚ ਪੱਕੀ, ਉਹਨਾਂ ਨੂੰ ਪਤਾ ਹੈ ਕਿ ਆਰਤੀ ਤੋਂ ਬਾਅਦ ਹੌਸਲਾ ਮਿਲਦਾ ਹੈ, ਨਿਤਨੇਮ ਤੋਂ ਬਾਅਦ ਹੌਸਲਾ ਮਿਲਦਾ ਹੈ। ਤਾਂ
ਜਿਸ ਤਰ੍ਹਾਂ ਚੋਣ ਪ੍ਰਚਾਰ ਕਰਦੇ ਪਏ ਹੋ, ਲੋਕਾਂ ਦਾ ਕਿੰਨਾ ਕੁ ਹੁੰਗਾਰਾ ਮਿਲਿਆ, ਨਤੀਜੇ ਕਿੱਦਾਂ ਦੇਖਦੇ ਹੋ?
ਨਤੀਜੇ ਲੋਕਾਂ ਦਾ ਬਹੁਤ ਵਧੀਆ ਹੁੰਗਾਰਾ ਮਿਲਿਆ। ਨਤੀਜੇ ਤਾਂ ਵਾਹਿਗੁਰੂ ਜੀ ਦੇ ਹੱਥ ਵੱਸ ਆ, ਬਾਕੀ ਸਾਧ ਸੰਗਤ ਦਾ ਪ੍ਰਚਾਰ ਹੈ। ਬਾਕੀ ਮੈਂ ਆਪ ਜੀ ਨੂੰ ਦੱਸਣਾ ਚਾਹੁੰਦੀ ਹਾਂ ਕਿ ਇਹਨਾਂ ਦਾ ਵੀ ਸਾਰਿਆਂ ਨੇ ਮੈਨੀਫੈਸਟੋ ਦੇਖਿਆ ਏ ਔਰ ਮੇਰਾ ਵੀ ਦੇਖੋ, ਆਹ ਦੇਖੋ, ਮੈਂ ਪਿੰਡ ਪਿੰਡ ਜਾ ਰਹੀ ਹਾਂ, ਜਿੱਥੇ ਜਿੱਥੇ ਵੀ ਮੈਂ ਪ੍ਰਚਾਰ ਕਰ ਰਹੀ ਹਾਂ, ਉੱਥੇ ਉੱਥੇ ਮੈਂ ਆਹ ਜਿਹੜੇ ਆ ਨਾ ਸੱਤ ਮੁੱਦੇ ਹੈ, ਤਾਂ ਇਹਦੇ ਵਿੱਚ ਇੰਡਸਟਰੀ ਦਾ ਵੀ ਸੀਗਾ, ਪਰ ਉਹ ਇਹਦੇ ਵਿੱਚ ਲਿਖਿਆ ਨਹੀਂ ਹੈ ਇਸ ਵਾਲੇ ਪੋਸਟਰ 'ਚ। ਤੇ ਮੇਰੇ
ਗੁਰਪ੍ਰੀਤ ਕੌਰ ਨੇ ਔਰ ਵੱਡਾ ਹਾਦਸਾ ਵਾਪਰ ਜਾਂਦਾ ਹੈ ਕਹਿੰਦੇ ਕਿ ਪਰ ਚੋਣ ਪ੍ਰਚਾਰ ਬੰਦ ਨਹੀਂ ਕੀਤਾ, ਕਿਉਂਕਿ ਲੋਕ ਮੁੱਦਿਆਂ ਦੀ ਗੱਲ ਲੈ ਕੇ ਤੁਰੇ ਆ, ਲੋਕ ਮੁੱਦਿਆਂ ਦੀ ਕਹਿੰਦੇ ਗੱਲ ਕਰਾਂਗੇ, ਨਤੀਜੇ ਜੋ ਵੀ ਹੋਣ, ਪਰ ਆਪਣੇ ਵੱਲੋਂ ਕਹਿੰਦੇ ਕੋਸ਼ਿਸ਼ ਪੂਰੀ ਕਰ ਰਹੇ ਆ। ਚੱਲਣਾ ਤੇ ਔਖਾ ਸੀ, ਪਰ ਕਹਿੰਦੇ ਜਦੋਂ ਗੁਰੂ ਦਾ ਓਟ ਆਸਰਾ ਲਿਆ ਤੇ ਚੱਲਣਾ ਵੀ ਸੌਖਾ ਹੋ ਗਿਆ। ਕੈਮਰਾਮੈਨ ਬੰਟੀ ਦੇ ਨਾਲ Punjab 18 ਲਈ ਨਿਤਿਨ ਲੂਥਰਾ, ਬਟਾਲਾ।